ਪੰਜਾਬੀਆਂ ਦੇ ਗੁੱਸੇ ਨੂੰ ਦੇਖਦੇ ਹੋਏ ਜੋ ਅੰਮ੍ਰਿਤਸਰ ਦੇ ਵਿੱਚ GAY ਪਰੇਡ ਹੋਣੀ ਸੀ, ਉਹ ਕੈਂਸਲ ਕਰ ਦਿੱਤਾ ਗਿਆ ਹੈ। ਖੁਦ ਉਹਨਾਂ ਨੇ ਪੋਸਟ ਪਾ ਕੇ ਕਹਿ ਦਿੱਤਾ ਕਿ ਭਾਈ ਅਸੀਂ ਨਹੀਂ ਕਰਾਂਗੇ। 27 ਅਪ੍ਰੈਲ ਨੂੰ ਕਿਹਾ ਗਿਆ ਸੀ ਕਿ ਸਾਰੇ ਗੇ ਇਕੱਠੇ ਹੋਣਗੇ, ਪਰੇਡ ਹੋਵੇਗੀ ਜੀ, ਇਹਨਾਂ ਦੀ ਰੈਲੀ ਹੋਵੇਗੀ, ਇਹਨਾਂ ਦਾ ਪ੍ਰੋਗਰਾਮ ਹੋਵੇਗਾ, ਇਹਨਾਂ ਨੂੰ ਅਵਾਰਡ ਦਿੱਤੇ ਜਾਣਗੇ। ਉਹ ਸਾਰਾ ਕੁਝ ਹੁਣ ਕੈਂਸਲ ਕਰ ਦਿੱਤਾ ਗਿਆ ਹੈ।
ਆ ਪੰਜਾਬੀ ਆ ਗਏ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਅੰਮ੍ਰਿਤਸਰ ਸਾਹਿਬ ਦੇ ਵਿੱਚ ਜੋ ਹੈ ਉਹ ਜੋ GAY ਪਰੇਡ ਰੱਖੀ ਗਈ ਸੀ ਅਤੇ ਕਿਹਾ ਗਿਆ ਸੀ ਕਿ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਗੇ ਨੇ ਉਹ ਪਾਰਟਿਸਿਪੇਟ ਕਰਨਗੇ, ਪਰ ਹੁਣ ਜੋ ਹੈ ਇਸ ਦੇ ਉੱਤੇ ਜੋ ਹੈ ਉਹ ਬਹੁਤ ਜ਼ਿਆਦਾ ਗੁੱਸਾ ਦਿਖਾਇਆ ਗਿਆ ਸੀ। ਖਾਸ ਕਰਕੇ ਸਿੱਖ ਜਥੇਬੰਦੀਆਂ ਵੱਲੋਂ ਬਹੁਤ ਗੁੱਸਾ ਦਿਖਾਇਆ ਗਿਆ ਸੀ ਕਿ ਹੁਣ ਜੋ ਹੈ ਉਹ ਗੁਰੂਆਂ ਦੀ ਧਰਤੀ ਤੇ ਅਜਿਹੇ ਕੰਮ ਕੀਤੇ ਜਾਣਗੇ, ਗੁਰੂਆਂ ਦੀ ਧਰਤੀ ਤੇ ਕੀ ਜੋ ਹੈ ਅਜਿਹੇ ਜਿਹੜੇ ਲੋਕ ਨੇ ਉਹ ਇਕੱਠੇ ਹੋਣਗੇ, ਆਖਿਰਕਾਰ ਕਿਉਂ ਪੰਜਾਬ ਦੀ ਨੌਜਵਾਨੀ ਨੂੰ ਇਸ ਤਰੀਕੇ ਨਾਲ ਦਿਖਾਇਆ ਜਾ ਰਿਹਾ ਹੈ? ਜਿਸ ਤੋਂ ਬਾਅਦ ਹੁਣ ਇਸ ਪ੍ਰੋਗਰਾਮ ਨੂੰ ਕੈਂਸਲ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਇਸ ਦੀ ਜਾਣਕਾਰੀ ਖੁਦ ਜੋ ਹੈ ਉਹ ਜੋ ਹੈ ਇਸ ਅਵਾਰਡ, ਇਸ ਪ੍ਰਾਈਡ ਨੂੰ ਕਰਾਉਣ ਵਾਲਿਆਂ ਨੇ ਜੋ ਹੈ ਉਹ ਦੱਸਿਆ ਹੈ ਤੇ ਇਸ ਦੇ ਬਾਰੇ ਜਾਣਕਾਰੀ ਜਿਹੜੀ ਹੈ ਉਹ ਪਰਮਜੀਤ ਸਿੰਘ ਅਕਾਲੀ ਦੇ ਵੱਲੋਂ ਵੀ ਜਿਹੜੀ ਹੈ ਉਹ ਦਿੱਤੀ ਗਈ ਹੈ। ਕੀ ਕੁਝ ਉਹ ਕਹਿ ਰਹੇ ਨੇ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 27 ਅਪ੍ਰੈਲ ਵਾਲੇ ਦਿਨ ਇੱਕ GAY ਪਰੇਡ ਅੰਮ੍ਰਿਤਸਰ ਸਾਹਿਬ ਦੇ ਵਿੱਚ ਕੱਢਣ ਦੀ ਗੱਲ ਕੀਤੀ ਗਈ ਸੀ ਕੁਝ ਲੋਕਾਂ ਦੇ ਵੱਲੋਂ। GAY ਪਰੇਡ ਕੱਢਣ ਦਾ ਮਤਲਬ ਸੀ ਪੰਜਾਬ ਦੀ ਨੌਜਵਾਨੀ ਨੂੰ ਨਾਮਰਦ ਵਿਖਾਉਣਾ। ਯੋਧਿਆਂ ਦੀ, ਸੂਰਬੀਰਾਂ ਦੀ, ਸ਼ਹੀਦਾਂ ਦੀ ਇਹ ਧਰਤੀ ਆ। ਪੰਜਾਬ ਦਾ ਹਰ ਵਸਿੰਦਾ ਯੋਧਾ, ਜਿੱਥੇ ਪੰਜਾਬ ਦੇ ਵਸਿੰਦਿਆਂ ਨੇ ਕੁਰਬਾਨੀਆਂ ਕੀਤੀਆਂ ਪੰਜਾਬ ਦੀ ਅਣਖ ਗੈਰਤ ਲਈ, ਉੱਥੇ ਸਿੱਖਾਂ ਨੇ ਬੇਅੰਤ ਸਿਰ ਦਿੱਤੇ ਨੇ, ਯੋਧਿਆਂ ਨੇ ਸਿਰ ਦਿੱਤੇ ਨੇ, ਸ਼ਹਾਦਤਾਂ ਪ੍ਰਾਪਤ ਕੀਤੀਆਂ, ਲੜੇ ਨੇ, ਜੂਝੇ ਨੇ ਪੰਜਾਬ ਦੀ ਅਣਖ ਤੇ ਗੈਰਤ ਵਾਸਤੇ। ਪਰ ਚੰਦ ਲੋਕਾਂ ਦੇ ਵੱਲੋਂ ਪੰਜਾਬ ਦੇ ਉੱਤੇ ਇੱਕ ਨਵਾਂ ਹਮਲਾ ਕਰਨ ਦੀ ਜਿਹੜੀ ਕੋਸ਼ਿਸ਼ ਸੀਗੀ, GAY ਪਰੇਡ, ਭਾਵ ਪੰਜਾਬ ਦੀ ਨੌਜਵਾਨੀ ਨਾਮਰਦ ਦਿਖਾਉਣ ਦੀ ਕੋਸ਼ਿਸ਼। ਪਰ ਜਾਗਦੀਆਂ ਜ਼ਮੀਰਾਂ ਵਾਲੇ ਪੰਜਾਬੀਆਂ ਨੇ, ਸਿੱਖਾਂ ਨੇ ਡਟ ਕੇ ਪੰਥ ਨੇ ਇਹਦਾ ਵਿਰੋਧ ਕੀਤਾ ਤੇ ਜਿਹੜੇ ਸ਼ਰਾਰਤੀ ਲੋਕ ਸੀ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ। ਪਤਾ ਲੱਗ ਗਿਆ ਉਹਨਾਂ ਨੂੰ ਵੀ ਖਾਲਸਾ ਜਿਉਂਦਾ ਜਾਗਦਾ। ਇਹੋ ਜਿਹੀਆਂ ਜਿਹੜੀਆਂ ਕੋਝੀਆਂ ਚਾਲਾਂ ਇਹ ਨਾ ਪਹਿਲਾਂ ਕਾਮਯਾਬ ਕਦੀ ਹੋਣ ਦਿੱਤੀਆਂ ਨੇ, ਨਾ ਗਾਂਹ ਹੋਣ ਦਿਆਂਗੇ। ਜਿੰਨਾ ਚਿਰ ਮਹਾਰਾਜ ਕਿਰਪਾ ਕਰਨ, ਸਵਾਸ ਬਖਸ਼ੇ ਨੇ, ਡਟ ਕੇ ਵਿਰੋਧ ਕਰਦੇ ਸੀ, ਕਰਾਂਗੇ। ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਬੇਸ਼ੱਕ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ, ਪਰ ਨਾਲ ਅਸੀਂ ਇਹ ਵੀ ਕਿਹਾ ਸੀ ਕਿ ਜੇਕਰ ਸਰਕਾਰਾਂ ਨੇ ਇਹ ਨਾ ਰੋਕਿਆ, ਨਾ ਬੰਦ ਕੀਤਾ, ਅਸੀਂ ਇਹ ਆਪ ਰੋਕਾਂਗੇ। ਸਾਨੂੰ ਮਹਾਰਾਜ ਨੇ ਸ਼ਸਤਰ ਬਖਸ਼ੇ ਨੇ, ਇਹ ਅਸੀਂ ਭੇਡਾਂ ਚਾਰਨ ਵਾਸਤੇ ਡਾਂਗਾਂ ਨਹੀਂ ਰੱਖੀਆਂ। ਜੇ ਕੋਈ ਸਾਡੇ ਤੇ ਆ ਕੇ ਇਸ ਤਰੀਕੇ ਨਾਲ ਹਮਲੇ ਕਰੂਗਾ ਤੇ ਹਮਲੇ ਬਰਦਾਸ਼ਤ ਨਹੀਂ ਕੀਤੇ ਜਾਣਗੇ। ਪਹਿਲਾਂ ਹੀ ਬਹੁਤ ਜ਼ਿਆਦਾ ਗੰਦ ਪੈ ਰੱਖਿਆ। ਸਾਡੇ ਪੰਜਾਬ ਦੀ ਨੌਜਵਾਨੀ ਲੱਚਰਤਾ ਦਾ ਸ਼ਿਕਾਰ ਹੋ ਰੱਖੀ ਆ। ਸਾਡੀਆਂ ਧੀਆਂ, ਪੰਜਾਬ ਦੀਆਂ ਧੀਆਂ ਜਾਈਆਂ ਜਿਨ੍ਹਾਂ ਨੇ ਯੋਧੇ ਸੂਰਮੇ ਪੈਦਾ ਕਰਨੇ ਨੇ, ਉਹ ਟਿਕਟੌਕ ਤੇ ਇੰਸਟਾਗ੍ਰਾਮ ਤੇ ਨੰਗਾ ਨਾਚ ਨੱਚ ਰਹੀਆਂ ਨੇ। ਭਾਵੇਂ ਗਿਣਤੀ ਘੱਟ ਆ, ਪਰ ਇਹ ਅੱਗ ਆ ਤੇ ਇਹ ਉਹ ਅੱਗ ਆ ਜਿਹੜੀ ਵੱਧਦੀ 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 ਅੱਗ ਨੇ ਸਾਰਾ ਜੰਗਲ ਸਾੜ ਦੇਣਾ। ਇਸ ਕਰਕੇ ਬੇਨਤੀ ਆ, ਜਾਗਦੀਆਂ ਜ਼ਮੀਰਾਂ ਦਾ ਸਬੂਤ ਦਿਆ ਕਰੋ। ਇਸੇ ਤਰ੍ਹਾਂ ਸਾਥ ਦਿੱਤਾ ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਹਰ ਇੱਕ ਸਿੱਖ ਨੇ, ਜਥੇਬੰਦੀਆਂ ਦੇ ਫੋਨ ਆਏ, ਨੌਜਵਾਨਾਂ ਦੇ ਖਾਸ ਕਰਕੇ ਬੜੇ ਫੋਨ ਆਏ, ਪਤਿਤ ਨੌਜਵਾਨ ਸੀ ਭਾਵੇਂ ਅੱਜ ਵੀ ਮਿਲੇ, ਉਹਨਾਂ ਨੇ ਬੜਾ ਸਾਥ ਦਿੱਤਾ, ਬਹੁਤ ਜ਼ਿਆਦਾ ਹੌਸਲਾ ਅਫਜ਼ਾਈ ਕੀਤੀ, ਬਾਬਾ ਜੀ ਤੁਹਾਡੇ ਨਾਲ ਆ। ਸੋ ਸਾਰਿਆਂ ਦਾ ਬੜਾ ਧੰਨਵਾਦ ਕਿ ਤੁਸੀਂ ਸਾਥ ਦਿੱਤਾ। ਜਿਹੜੀ ਅਸੀਂ ਆਵਾਜ਼ ਚੱਕੀ ਸੀ, ਉਹ ਸਾਡਾ ਫਰਜ਼ ਸੀ ਤੇ ਗਾਂਹ ਵੀ ਆਪਣਾ ਫਰਜ਼ ਪੂਰਾ ਕਰਦੇ ਰਵਾਂਗੇ। ਇਹ ਗੰਦ ਇੱਥੇ ਸਿਰਫ GAY ਪਰੇਡ ਦੀ ਗੱਲ ਨਹੀਂ, ਹੋਰ ਬਹੁਤ ਤਰੀਕਿਆਂ ਨਾਲ ਇੱਥੇ ਜਿਹੜੇ ਹਮਲੇ ਨੇ ਉਹ ਹੋ ਰਹੇ ਨੇ। ਸੋ ਰੋ ਵਿਚਾਰ ਅੱਜ ਦਾ ਜਿਹੜਾ ਇਹ ਵਿਸ਼ਾ ਕਿ GAY ਪਰੇਡ ਜਿਹੜੀ ਉਹਨਾਂ ਪ੍ਰਬੰਧਕਾਂ ਦੇ ਵੱਲੋਂ ਐਲਾਨ ਕਰਕੇ ਸੋਸ਼ਲ ਮੀਡੀਆ ਤੇ ਕੈਂਸਲ ਕਰ ਦਿੱਤੀ ਗਈ, ਪਰ ਅਸੀਂ ਸੁਚੇਤ ਰਹਿਣਾ, ਧਿਆਨ ਰੱਖਣਾ ਵੀ ਇਦਾਂ ਦੀ ਸ਼ਰਾਰਤ ਦੁਬਾਰਾ ਪੰਜਾਬ 'ਚ ਨਾ ਹੋਵੇ। ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਇਹ ਪਰੇਡ ਕੈਂਸਲ ਹੈ, ਭਾਵੇਂ ਫਿਰ ਵੀ 27 ਤਰੀਕ ਨੂੰ ਆਪਾਂ ਪਹਿਰਾ ਰੱਖਣਾ ਤਾਂ ਕਿ ਕੋਈ ਸ਼ਰਾਰਤ ਇਦਾਂ ਦੀ ਕੋਈ ਨਾ ਕਰ ਸਕੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।